ਸੋ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਅਪਡੇਟ ਦੇ ਨਾਲ। ਸੋ ਸਤਾਰਾਂ ਤਰੀਕ ਨੂੰ ਇੱਕ ਪੰਜਾਬ ਗੌਰਮੈਂਟ ਜਿਹੜੀਆਂ ਜੌਬ ਸੀ, ਉਹਨਾਂ ਦਾ ਜਿੰਨੀਆਂ ਵੀ ਪੋਸਟਾਂ ਆਈਆਂ ਸੀ, ਗਜਟ ਜਿਹੜਾ ਉਹ ਸ਼ੋਅ ਕੀਤਾ ਗਿਆ। ਤਕਰੀਬਨ ਹੁਣ ਤੱਕ ਜਿੰਨੀਆਂ ਪੋਸਟਾਂ ਆਉਣ ਵਾਲੀਆਂ ਨੇ ਜਾਂ ਅਪਡੇਟ ਨੇ, ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਬਾਰੇ ਇੱਕ ਗਜਟ ਪੇਸ਼ ਕੀਤਾ ਗਿਆ, ਕਿਉਂਕਿ ਉਹਨਾਂ ਦਾ ਜਿਹੜਾ ਪੇ ਸਕੇਲ ਰਿਵਾਈਜ਼ ਕਰਕੇ ਉਹ ਪਾਇਆ ਗਿਆ। ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਪੋਸਟਾਂ ਦੇ ਉੱਪਰ ਜਿਹੜਾ ਉਹ ਪੇ ਸਕੇਲ ਲਾਗੂ ਹੋਇਆ, ਇਹਦੇ ਦੇ ਉੱਪਰ ਬਕਾਇਦਾ ਆਪਾਂ ਇੱਕ ਜਿਹੜੀ ਅਲੱਗ ਤੋਂ ਵੀਡੀਓ ਤੁਹਾਡੇ ਸਾਹਮਣੇ ਰੱਖਾਂਗੇ। ਪਰ ਫਿਲਹਾਲ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਖੁਸ਼ਖਬਰੀ ਵਾਲੀ ਗੱਲ ਹੈ ਦੋਸਤੋ, ਜਿਨ੍ਹਾਂ ਨੇ NTT ਕੀਤੀ ਹੋਈ ਹੈ। ਤੋ ਤੁਸੀਂ ਯਾਦ ਹੋਣਾ ਤੁਹਾਡੇ ਕਿ ਪਿਛਲੇ ਮਤਲਬ ਤਕਰੀਬਨ ਸਾਲ ਡੇਢ ਸਾਲ ਹੋ ਗਿਆ ਜੇ ਇਸ ਤੋਂ ਪਲੱਸ ਹੋ ਗਿਆ ਹੋਣਾ, NTT ਦੀਆਂ ਤਿਰਾਸੀ ਸੌ ਤਰਾਨਵੇਂ ਪੋਸਟਾਂ ਜਿਹੜੀਆਂ ਉਹ ਆਈਆਂ ਸੀ, ਮਤਲਬ ਨੋਟੀਫਿਕੇਸ਼ਨ ਆਇਆ ਸੀ। ਉਸ ਤੋਂ ਬਾਅਦ ਉਹ ਪ੍ਰੋਸੈਸ ਦੇ ਵਿੱਚ ਵੀ ਚੱਲੀ, ਪਰ ਥੋੜ੍ਹੇ ਸਮੇਂ ਬਾਅਦ ਉਸ ਪੋਸਟਾਂ ਨੂੰ ਜਿਹੜਾ ਉਹ ਪੋਸਟਪੋਨ ਕਰ ਦਿੱਤਾ ਗਿਆ। ਠੀਕ ਹੈ ਜੀ, ਭਾਵ ਉਸ ਨੂੰ ਜਿਹੜਾ ਰੈਗੂਲਰ ਕੰਟੀਨਿਊ ਨਹੀਂ ਕੀਤਾ ਗਿਆ। ਤਾਂ ਹੁਣ ਜਦੋਂ ਪੇ ਸਕੇਲ ਰਿਵਾਈਜ਼ ਕੀਤੇ ਗਏ ਹੈ, ਤਾਂ ਇਹਨਾਂ ਪੇ ਸਕੇਲ ਦੇ ਵਿੱਚ ਤਿਰਾਸੀ ਸੌ ਤਰਾਨਵੇਂ ਜਿਹੜੀਆਂ NTT ਦੀਆਂ ਪੋਸਟਾਂ ਸੀ, ਉਹਨਾਂ ਨੂੰ ਵੀ ਰਿਵਾਈਜ਼ ਕੀਤਾ ਗਿਆ, ਭਾਵ ਉਹਨਾਂ ਦੇ ਉੱਪਰ ਵੀ ਸੱਤਵਾਂ ਪੇ ਸਕੇਲ ਲਾਗੂ ਹੋਊਗਾ ਦੋਸਤੋ। ਠੀਕ ਹੈ ਜੀ। ਇਹ ਛੇਵੇਂ ਪੇ ਕਮਿਸ਼ਨ ਅਤੇ ਸੱਤਵੇਂ ਪੇ ਕਮਿਸ਼ਨ ਦਾ ਜਿਹੜਾ ਸ਼ਡਿਊਲ ਪਾ ਕੇ ਜਿਹੜਾ ਉਹ ਬਣਾਇਆ ਗਿਆ ਵੀ ਛੇਵੇਂ ਪੇ ਕਮਿਸ਼ਨ ਦੇ ਵਿੱਚ, ਜਿਸ ਤਰ੍ਹਾਂ ਆਪਾਂ ਪਹਿਲਾਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਉਹ 'ਚ ਛੇਵੇਂ ਪੇ ਕਮਿਸ਼ਨ ਦੇ ਵਿੱਚ ਕਿੰਨੀ ਤੁਹਾਡੀ ਬੇਸਿਕ ਹੁੰਦੀ ਹੈ, ਤਾਂ ਉਸ ਤੋਂ ਬਾਅਦ ਕਿੱਥੋਂ ਤੱਕ ਉਹ ਜਾਂਦੀ ਹੈ ਉਹਦਾ, ਠੀਕ ਹੈ ਜੀ, ਗਰੋਸ ਕਿੰਨੀ ਬਣਦੀ ਹੈ। ਇਸ ਤਰ੍ਹਾਂ ਹੀ ਸੱਤਵੇਂ ਦੇ ਵਿੱਚ ਕਿੰਨੀ ਬੇਸਿਕ ਹੁੰਦੀ ਹੈ ਤੇ ਉਸ ਤੋਂ ਬਾਅਦ ਕਿੰਨੀ ਗਰੋਸ ਬਣਦੀ ਹੈ, ਉਹ ਸਾਰਾ ਜਿਹੜਾ ਉਹ ਟੋਟਲ ਕਰਕੇ ਦੱਸਿਆ ਸੀ। ਸੋ ਇਸ ਦੇ ਸੰਬੰਧ ਦੇ ਵਿੱਚ ਹੀ NTT ਦੀ ਜਿਹੜੀਆਂ ਪੋਸਟਾਂ ਦਾ ਵੀ ਜਿਹੜਾ ਉਹ ਜਲਦੀ ਹੀ ਤੁਹਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ। ਸੋ ਜਿਹੜੇ ਮੇਰੇ ਭੈਣ ਭਰਾ NTT ਦੀ ਉਡੀਕ ਕਰ ਰਹੇ ਸੀ ਪੋਸਟਾਂ ਦੀ, ਸੋ ਜਲਦ ਹੀ ਉਹ ਵੀ ਉਹਨਾਂ ਦਾ ਉਹ ਜਿਹੜਾ ਕਹਿੰਦੇ ਵੀ ਉਡੀਕ ਖਤਮ ਹੋਣ ਵਾਲੀ ਹੈ। ਸੋ ਕਿਉਂਕਿ NTT ਦੇ ਉੱਪਰ ਵੀ ਜਿਹੜਾ ਉਹ ਪੇ ਸਕੇਲ ਰਿਵਾਈਜ਼ ਕੀਤਾ ਗਿਆ ਦੋਸਤੋ। The rules may be called the Punjab State Elementary Education Pre Primary School Teachers Group C Service First Amendment Rule ਦੋ ਹਜ਼ਾਰ ਪੱਚੀ। They shall be demanded to have come to force on the seven, uh, seventeenth of July ਦੋ ਹਜ਼ਾਰ ਵੀਹ, ਕਿਉਂਕਿ ਦੇਖੋ ਜੁਲਾਈ ਦੋ ਹਜ਼ਾਰ ਵੀਹ ਦੇ ਵਿੱਚ ਇਹ ਜਿਹੜੀਆਂ ਉਹ ਇਹਨਾਂ ਦਾ ਨੋਟੀਫਿਕੇਸ਼ਨ ਆਇਆ ਸੀ। In the Punjab State Elementary Education Pre Primary Teachers Group C Service Rules ਦੋ ਹਜ਼ਾਰ ਵੀਹ for Appendix A, the following appendix shall be submitted, namely. ਠੀਕ ਹੈ ਜੀ। ਸੋ ਜਿਹੜਾ ਹੈ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦਾ ਨੋਟੀਫਿਕੇਸ਼ਨ ਆਇਆ ਸੀ ਸਤਾਰਾਂ ਜੁਲਾਈ ਨੂੰ। ਉਸ ਤੋਂ ਬਾਅਦ ਜਿਹੜਾ ਹੈਗਾ, ਸੌਰੀ ਸੌਰੀ ਸੌਰੀ, ਮਾਫੀ ਚਾਹਾਂਗੇ, ਤਾਂ ਇਹਨਾਂ ਦੇ ਉੱਪਰ ਵੀ ਜਿਹੜਾ NTT ਦੀਆਂ ਪੋਸਟਾਂ ਨੇ, ਉਹਨਾਂ ਦੇ ਉੱਪਰ ਵੀ ਸਤਾਰਾਂ ਸੱਤ ਵੀਹ ਵਾਲਾ ਜਿਹੜਾ ਉਹ ਕਹਿ ਦਈਏ ਵੀ ਪੇ ਸਕੇਲ ਲਾਗੂ ਹੋਊਗਾ ਦੋਸਤੋ। ਠੀਕ ਹੈ। ਗਰੁੱਪ ਸੀ ਦੀਆਂ ਪੋਸਟਾਂ ਨੇ ਜੀ ਪ੍ਰੀ ਪ੍ਰਾਇਮਰੀ ਦੀਆਂ। ਸੋ ਜਿਸ ਤਰ੍ਹਾਂ ਕਿ ਤੁਸੀਂ ਇੰਡੈਕਸ ਬਣਿਆ ਹੋਇਆ ਦੇਖ ਸਕਦੇ ਹੋ, ਪ੍ਰੀ ਪ੍ਰਾਇਮਰੀ ਸਕੂਲ ਟੀਚਰ ਦੀਆਂ ਤਿਰਾਸੀ ਸੌ ਤਰਾਨਵੇਂ ਪੋਸਟਾਂ ਨੇ, ਨੀਡ ਬੇਸਡ ਨੇ। ਉਸ ਤੋਂ ਬਾਅਦ ਜਿਹੜਾ ਹੁਣ ਫਸਟ ਦਿੱਤਾ ਹੋਇਆ ਜੀ, ਇਹ ਛੇਵੀਂ ਪੇ ਕਮਿਸ਼ਨ ਦੇ ਅਕੋਰਡਿੰਗ ਨੇ, ਲੈਵਲ ਛੇ ਹੈ ਤੇ ਲੈਵਲ ਚਾਰ ਇਹਨਾਂ ਦੇ ਅਕੋਰਡਿੰਗ ਦੱਸਿਆ ਗਿਆ ਦੋਸਤੋ। ਜਿੰਨਾ ਆਪਾਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ, ਜਿੰਨਾ ਲੈਵਲ ਉੱਚਾ ਹੁੰਦਾ ਉਨਾ ਹੀ ਗ੍ਰੇਡ ਪੇ ਲਾ ਲਓ ਜਾਂ ਬੇਸਿਕ ਉਨੀ ਜ਼ਿਆਦਾ ਹੁੰਦੀ ਹੈ। ਜਿੰਨਾ ਲੈਵਲ ਘੱਟ ਹੋਊਗਾ, ਉਨੀ ਹੀ ਉਹਦੀ ਬੇਸਿਕ ਤੇ ਗ੍ਰੇਡ ਪੇ ਜਿਹੜਾ ਸਾਰਾ ਉਹ ਘੱਟ ਹੁੰਦੀ ਹੈ।
So pay level scales for the member of the service recruited in government service prior to ਸਤਾਰਾਂ ਸੱਤ ਵੀਹ, ਠੀਕ ਹੈ ਜੀ। ਤਾਂ ਜਿਹੜੇ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਦੇ ਆ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਜਿਹੜੀ, ਤਾਂ ਉਸ ਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਸੈਲਰੀ ਬਣਦੀ ਸੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਉਹ ਪੱਚੀ ਛੇ ਸੌ ਤੋਂ ਲੈ ਕੇ ਇਕਿਆਸੀ ਦੋ ਸੌ ਤੱਕ, ਠੀਕ ਹੈ ਜੀ। ਸੋ ਲੈਵਲ ਸਿਕਸ ਦੇ ਅਕੋਰਡਿੰਗ ਸੀ। ਪਰ ਹੁਣ ਸੱਤਵੇਂ ਦੇ ਅਕੋਰਡਿੰਗ ਕੀ ਹੈ ਜੀ? For the member of the service recruited in government service or on or after ਸਤਾਰਾਂ ਸੱਤ ਵੀਹ, ਭਾਵ ਸਤਾਰਾਂ ਸੱਤ ਵੀਹ ਤੋਂ ਜਾਂ ਸਤਾਰਾਂ ਸੱਤ ਤੋਂ ਬਾਅਦ ਦੇ ਵਿੱਚ ਜਿਹੜੀ ਆਪਣਾ ਪੇ ਸਕੇਲ ਇਹਨਾਂ ਦੇ ਉੱਪਰ ਲਾਗੂ ਹੋਊਗਾ, ਤਾਂ ਉਹਦੀ ਜਿਹੜੀ ਬੇਸਿਕ ਬਣਦੀ ਹੈ ਉਹ ਪੱਚੀ ਪੰਜ ਸੌ ਤੋਂ ਲੈ ਕੇ ਇਕਿਆਸੀ ਇੱਕ ਸੌ ਤੱਕ ਬਣਦੀ ਹੈ, ਠੀਕ ਹੈ ਜੀ। ਸੋ ਕੋਈ ਜ਼ਿਆਦਾ ਫਰਕ ਨਹੀਂ ਕਹਿ ਸਕਦੇ, ਪਰ ਹਜ਼ਾਰ ਡੇਢ ਹਜ਼ਾਰ ਦਾ ਜਿਹੜਾ ਫਰਕ ਪੈਂਦਾ ਹੈ। ਪਰ ਦੋਸਤੋ, ਇਹ ਹੈ ਵੀ ਹਰ ਸਾਲ ਜਦੋਂ, ਕਿਉਂਕਿ ਬੇਸਿਕ ਜਦੋਂ ਤੁਹਾਡੀ ਹੁੰਦੀ ਹੈ, ਬੇਸਿਕ ਦੇ ਉੱਪਰ ਹੀ ਤੁਹਾਡਾ ਜਿੰਨਾ ਕੋਈ ਇੰਕਰੀਮੈਂਟ ਲੱਗਦਾ ਹੈ, ਕੋਈ ਡੀ ਏ ਲੱਗਦਾ, ਕੋਈ ਐਚ ਆਰ ਏ ਲੱਗਦਾ, ਉਹ ਸਾਰਾ ਬੇਸਿਕ ਦੇ ਉੱਪਰ ਹੀ ਮਿਲਦਾ। ਤਾਂ ਤਕਰੀਬਨ ਹਰ ਸਾਲ ਦੂਸਰਾ ਇੰਕਰੀਮੈਂਟ ਵੀ ਲੱਗਦਾ। ਤਾਂ ਇਸ ਤਰ੍ਹਾਂ ਕਰਦੇ ਤਕਰੀਬਨ, ਹਾਲਾਂਕਿ ਘਾਟਾ ਬਹੁਤ ਪੈ ਰਿਹਾ, ਪਰ ਫਿਰ ਵੀ ਇਸੇ ਕਰਕੇ ਜਿਹੜੇ ਅਧਿਆਪਕ ਨੇ ਉਹ ਛੇਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਦੋਸਤੋ। ਤਾਂ ਜਿੰਨੇ ਵੀ ਅਧਿਆਪਕ ਸਾਹਿਬਾਨ ਨੇ, ਚਾਹੇ ਛਿਆਹਠ ਪੈਂਤੀ ਇਕਤਾਲੀ ਇਕਾਹਠ ਤੇਈ ਬਾਨਵੇਂ ਸੈਂਤੀ ਜ਼ੀਰੋ ਚਾਰ, ਉਹ ਇੱਕ ਵਾਰ ਆਪਣਾ ਜਿਹੜਾ ਹੈਗਾ ਸੰਘਰਸ਼ ਚੱਲ ਰਿਹਾ ਉਸੇ ਦੇ ਉੱਪਰ ਡਟੇ ਰਹੋ, ਕਿਉਂਕਿ ਜੇਕਰ ਤੁਹਾਡੇ ਦੇ ਉੱਪਰ ਸੱਤਵਾਂ ਪੇ ਸਕੇਲ ਪਰਮਾਨੈਂਟਲੀ ਲਾਗੂ ਹੋ ਗਿਆ, ਠੀਕ ਹੈ ਜੀ, ਤਾਂ ਤੁਹਾਡਾ ਜਿਵੇਂ ਕਹਿ ਦਈਏ ਵੀ ਜਦੋਂ ਤੱਕ ਰਿਟਾਇਰਮੈਂਟ ਹੋਵੋਗੇ ਤੁਸੀਂ ਵੀਹ ਤੋਂ ਤੀਹ ਲੱਖ ਰੁਪਏ ਦਾ ਜਿਹੜਾ ਕਹਿ ਸਕਦੇ ਹਾਂ ਵੀ ਆਪਾਂ ਘਾਟਾ ਤੁਹਾਨੂੰ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਸੋ ਕਈ ਭੈਣ ਭਰਾ ਇਸੇ 'ਤੇ ਸੰਤੁਸ਼ਟ ਹੋਣਗੇ ਵੀ ਚਲੋ ਜਿੰਨਾ ਮਿਲ ਰਿਹਾ ਉਹ ਵੀ ਠੀਕ ਹੈ। ਤਾਂ ਇਹ ਚਲੋ ਹਰ ਇੱਕ ਦੀ ਆਪਣੀ ਆਪਣੀ ਮੈਂਟੈਲਿਟੀ ਹੈ, ਪਰ ਕੋਸ਼ਿਸ਼ ਕਰੋ, ਕਿਉਂਕਿ ਤੁਹਾਡੇ ਮੁਕਾਬਲੇ ਜਿਹੜੇ ਦੂਸਰੇ ਟੀਚਰ ਹੈ ਉਹਨਾਂ ਨੂੰ ਜਦੋਂ ਛੇਵਾਂ ਪੇ ਕਮਿਸ਼ਨ ਮਿਲ ਰਿਹਾ, ਫਿਰ ਤੁਹਾਨੂੰ ਕਿਉਂ ਨਹੀਂ? ਕਿਉਂਕਿ ਤੁਸੀਂ ਵੀ ਉਹੀ ਪੜ੍ਹੇ ਲਿਖੇ ਹੋ, ਤੁਸੀਂ ਵੀ ਉਹੀ ਟੈਟ ਪਾਸ ਕੀਤਾ, ਤੁਸੀਂ ਉਹ ਉਨੀ ਤੁਹਾਡੀ ਕੁਆਲੀਫਿਕੇਸ਼ਨ ਹੈ, ਠੀਕ ਹੈ ਜੀ। ਤੁਸੀਂ ਵੀ ਉਹਨਾਂ ਬੱਚਿਆਂ ਨੂੰ ਪੜ੍ਹਾਓਗੇ, ਉਹ ਵੀ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਹੈ, ਤਾਂ ਫਿਰ ਇਸ ਤਰ੍ਹਾਂ ਦਾ ਵਿਤਕਰਾ ਕਿਉਂ? ਇਸੇ ਕਰਕੇ ਜਿਹੜਾ ਹੈਗਾ ਉਹ ਸੰਘਰਸ਼ ਕੀਤੇ ਜਾ ਰਹੇ ਹੈ। ਸੋ ਵੀਹ ਤਰੀਕ ਦਾ ਸਮਾਂ ਜਿਹੜਾ ਉਹ ਮਿਲਿਆ ਹੋਇਆ ਮੀਟਿੰਗ ਦਾ, ਵੀਹ ਤਰੀਕ ਤੋਂ ਬਾਅਦ ਕੀ ਹੁੰਦਾ, ਕਿਉਂਕਿ ਉੱਨੀ ਤਰੀਕ 'ਤੇ ਇਲੈਕਸ਼ਨ ਨੇ, ਉਸ ਤੋਂ ਬਾਅਦ ਕੀ ਨਵੀਂ ਅਪਡੇਟ ਨਿਕਲ ਕੇ ਆਉਂਦੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਥੋੜ੍ਹੇ ਸਮੇਂ ਬਾਅਦ ਜਿਹੜੇ ਆਪਾਂ ਇੱਕ ਲੌਂਗ ਵੀਡੀਓ ਬਣਾਵਾਂਗੇ ਦੋਸਤੋ, ਪੇ ਸਕੇਲ ਕਿ ਕਿਹੜੀ ਕਿਹੜੀ ਭਰਤੀ ਦੇ ਉੱਪਰ ਕਿਹੜੀਆਂ ਕਿਹੜੀਆਂ ਪੋਸਟਾਂ ਦੇ ਉੱਪਰ ਜਿਹੜੇ ਹੋਊਗੇ ਕਿਹੜੇ ਕਿਹੜੇ ਪੇ ਸਕੇਲ ਲਾਗੂ ਹੋਏ ਆ, ਠੀਕ ਹੈ ਜੀ। ਸੋ ਫਿਲਹਾਲ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੇ NTT ਕਰ ਰਹੇ ਆ ਜਾਂ ਕਰ ਚੁੱਕੇ ਆ, ਉਹ ਉਡੀਕ ਕਰ ਰਹੇ ਸੀ, ਤਾਂ ਤਿਰਾਸੀ ਸੌ ਤਰਾਨਵੇਂ ਪੋਸਟਾਂ ਜਲਦੀ ਹੀ ਉਹਨਾਂ ਦਾ ਨੋਟੀਫਿਕੇਸ਼ਨ ਆਉਣ ਵਾਲਾ ਹੈ, ਕਿਉਂਕਿ ਇਹਨਾਂ ਦੇ ਉੱਪਰ ਵੀ ਜਿਹੜਾ ਸੱਤਵਾਂ ਪੇ ਕਮਿਸ਼ਨ ਦੇ ਅਕੋਰਡਿੰਗ ਇਹਨਾਂ ਨੇ ਰੂਲ ਰਿਵਾਈਜ਼ ਕਰਕੇ ਇੱਕ ਵਾਰੀ ਸ਼ੋਅ ਕੀਤਾ ਹੋਇਆ ਦੋਸਤੋ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।